ਤੁਹਾਨੂੰ ਹੁਣ ਪਤਾ ਲੱਗਿਆ ਕਿ ਬਈ ਇਹਨਾਂ ਨੇ ਰਾਮ ਰਹੀਮ ਨਾਲ ਸਾਂਝ ਪਾਈ ਸੀ, ਇਹਨਾਂ ਨੇ ਗੁਨਾਹ ਕੀਤੇ ਸੀ। ਤੁਸੀਂ ਨਾਲ ਫਿਰ ਤੁਸੀਂ ਉਦਾਹਰਨਾਂ ਦਿਓ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਦੱਸੇ ਰਸਤੇ ਤੇ ਚੱਲਣ ਵਾਲੇ ਆ। ਤੁਸੀਂ ਆਪਣੀ ਕੁਰਸੀਆਂ ਦੀ ਖਾਤਰ ਪੰਥ ਨੂੰ ਕਿੱਥੇ ਲਿਆ ਕੇ ਖੜਾ ਕਰਤਾ। ਮੇਰਾ ਕੋਈ ਨਿੱਜੀ ਨਹੀਂ ਹੈ, ਲੇਕਿਨ ਜੋ ਮੈਂ ਪ੍ਰਿੰਸੀਪਲ ਸਿਧਾਂਤ ਸਮਝਦਾ, ਸਿਧਾਂਤਾਂ ਦੇ ਹਿਸਾਬ ਨਾਲ ਉਸ ਸਰਕਾਰ ਦਾ ਹਿੱਸਾ ਬਣਨਾ ਹੀ ਨਹੀਂ ਚਾਹੀਦਾ ਸੀ। ਖੜੇ ਹੋ ਕੇ ਕਹਿੰਦੀ ਕਿ ਮੈਂ ਇਸ ਦੇ ਖਿਲਾਫ ਹਾਂ। 9 ਸਾਲ ਬਾਅਦ ਆ ਕੇ ਤੁਸੀਂ ਖਿਲਾਫ ਹੋ ਜਾਓ, ਉਹ ਨਹੀਂ ਮੈਂ।
bibijagirkaur ਕਹਿੰਦੇ ਕਿ ਤੁਹਾਡੇ ਵਰਗੇ ਪੱਤਰਕਾਰ ਇਹ ਪੁੱਛਦੇ ਨੇ ਕਿ ਤੁਸੀਂ ਆਪਣੇ ਉਸ ਪੁਰਾਣੇ ਟਾਈਮ ਦੇ ਉੱਤੇ ਕਿਉਂ ਆਵਾਜ਼ ਨਹੀਂ ਚੁੱਕੀ? ਕਹਿੰਦੇ ਮੀਡੀਆ ਸਾਹਮਣੇ ਆ ਕੇ ਥੋੜ੍ਹਾ ਨਾ ਚੱਕਣੀ ਸੀ, ਅੰਦਰ ਖਾਤੇ ਕਹਿੰਦੇ ਅਸੀਂ ਬਹੁਤ ਆਵਾਜ਼ ਚੱਕੀ ਹੈ, ਤਾਂ ਹੀ ਕਰਕੇ ਤੁਸੀਂ ਕਹਿੰਦੇ ਸਾਨੂੰ ਕੱਢਿਆ ਗਿਆ ਪਾਰਟੀ ਚੋਂ ਬਾਹਰ।
ਕਦੋਂ ਕੱਢਿਆ ਗਿਆ? 2022 ਚ ਕੱਢਿਆ ਨਾ, ਤੇ ਮੈਂ ਗੱਲ ਕਰਦਾ 2015 ਦੀ।
ਉਹ ਜ਼ਿਕਰ ਕਰਦੇ 2022 ਦਾ ਤੇ
ਬਈ ਤੁਸੀਂ ਮੈਨੂੰ ਇੱਕ ਬੰਦਾ ਦੱਸ ਦਿਓ ਜਿਹਦੀ 7 ਸਾਲਾਂ 'ਚ ਪਾਰਟੀ 'ਚ ਆਵਾਜ਼ ਨਾ ਸੁਣੀ ਗਈ ਹੋਵੇ ਤੇ ਉਹ 7 ਸਾਲਾਂ ਬਾਅਦ ਆ ਕੇ ਕਹੇ ਜੀ ਮੈਂ ਹੁਣ ਆਵਾਜ਼ ਕੱਢੂੰਗਾ। ਯਾਰ ਇਹ ਅਸਲ 'ਚ ਨਾ ਸਾਰਾ ਸਿੱਖ ਕੌਮ ਨੂੰ ਭੰਬਲ ਭੂਸੇ 'ਚ ਪਾਇਆ ਹੋਇਆ ਇਹਨਾਂ ਨੇ। ਸਾਡੇ ਵਰਗੇ ਪੱਤਰਕਾਰਾਂ ਨੂੰ ਨਾ ਦੱਸ ਕੇ ਕਰੋ, ਲੇਕਿਨ ਇਹ ਤਾਂ ਦੱਸ ਦਿਓ 2 3 ਮਹੀਨੇ ਪਹਿਲਾਂ ਮਾਰਚ ਮਹੀਨੇ 'ਚ ਬਿਨਾਂ ਸ਼ਰਤ ਮਾਫੀ ਕਿਉਂ ਮੰਗੀ ਸੀ? ਇਹਨਾਂ ਦੇ ਸਪਸ਼ਟੀਕਰਨ ਮੰਗੋ ਬਈ ਤੁਸੀਂ 15 ਤੋਂ 22 ਤੱਕ ਆਪਣੀ ਜ਼ੁਬਾਨ ਬੰਦ ਕੀਤੀ, ਕਿਉਂ ਕੀਤੀ? ਜੇ ਤੁਸੀਂ ਜ਼ੁਬਾਨ ਬੰਦ ਕੀਤੀ, ਤੁਸੀਂ ਮੰਤਰੀ ਵੀ ਬਣੇ, ਕਿਉਂ ਬਣੇ? ਆ ਜਲੰਧਰ ਦੀ ਜਿਹੜੀ ਵੈਸਟ ਦੀ ਬਾਈ ਇਲੈਕਸ਼ਨ ਹੋਈ ਹੈ, ਇਹ 'ਚ ਜਿਹੜੀ ਟਿਕਟ ਦਿੱਤੀ ਗਈ ਹੈ bibijagirkaur ਨੇ sukhbirbadal ਤੋਂ ਲੈ ਕੇ ਦਿੱਤੀ ਹੈ ਇਹਨੂੰ। ਮੈਂ ਦਸਵੇਂ ਪਾਤਸ਼ਾਹ ਦੀ ਕਚਹਿਰੀ ਉੱਪਰ ਵੀ ਲੱਗਣੀ ਆ, ਉੱਥੇ ਵੀ ਲੱਗਣੀ ਆ। ਇੱਥੇ ਤਾਂ ਤੁਹਾਨੂੰ ਹੋ ਜਾਏਗਾ, ਲੇਕਿਨ ਉੱਥੇ ਜਾ ਕੇ ਤਾਂ ਜਵਾਬ ਜਿਹੜਾ ਲਿਖਿਆ ਪਿਆ। ਜਾਂ ਤਾਂ ਫਿਰ ਵਜ਼ਾਰਤ ਛੱਡ ਦਿੰਦੇ, ਝੰਡੀ ਵਾਲੀ ਗੱਡੀ 'ਚ ਕਿਉਂ ਬੈਠੇ? ਝੰਡੀ ਵਾਲੀ ਗੱਡੀ 'ਚ ਬੈਠਣਾ ਨਹੀਂ ਚਾਹੀਦਾ ਸੀ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਜਾਰੀ ਹੋਏ ਸੀ 17 ਜਣਿਆਂ ਨੂੰ, 17 ਲੀਡਰਸ ਨੂੰ, ਉਹ ਸਾਰੇ ਲੀਡਰ ਜਿਹੜੇ ਅਕਾਲੀ ਸਰਕਾਰ ਵੇਲੇ ਕੈਬਨਿਟ ਦਾ ਹਿੱਸਾ ਰਹਿ ਚੁੱਕੇ ਸੀ ਕਿ ਆ ਕੇ ਆਪਣਾ ਸਪਸ਼ਟੀਕਰਨ ਸਾਂਝਾ ਕੀਤਾ ਜਾਵੇ। ਉਸੇ ਵਿੱਚ ਬਾਦਲ ਧੜੇ ਦੀ ਗੱਲ ਕਰੀਏ, ਉਹ ਸਾਰੇ ਮੋਸਟਲੀ ਜਿਹੜੇ ਲੀਡਰ ਸੀ ਉਹ ਜਾ ਪਹੁੰਚੇ ਸੀ, ਉਹਨਾਂ ਨੇ ਸਪਸ਼ਟੀਕਰਨ ਦੇ ਵੀ ਦਿੱਤਾ ਸੀ ਵੱਧ ਕਰਕੇ। ਔਰ ਦੂਜੇ ਪਾਸੇ ਜਿਹੜੇ ਲੀਡਰ ਰਹਿੰਦੇ ਸੀ, ਵਾਰ-ਵਾਰ ਸਵਾਲ ਖੜੇ ਹੋ ਰਹੇ ਸੀ ਕਿ bibijagirkaur ਜਦੋਂ ਸ਼ਿਕਾਇਤ ਕਰਨੀ ਸੀ ਉਦੋਂ ਸਭ ਤੋਂ ਪਹਿਲਾਂ ਜਾ ਕੇ ਸ਼ਿਕਾਇਤ ਕਰ ਆਏ, ਜਾ ਕੇ ਚਿੱਠੀ ਦੇ ਆਏ, ਪਰ ਅਜੇ ਤੱਕ ਸਪਸ਼ਟੀਕਰਨ ਦੇਣ ਨਹੀਂ ਪਹੁੰਚੇ। ਬਾਦਲ ਧੜੇ ਦੇ ਲੀਡਰ ਸਗੋਂ ਜਾ ਆਏ ਨੇ ਤੇ ਬਾਗੀ ਧੜਾ ਅਜੇ ਉੱਥੇ ਦਾ ਉੱਥੇ ਹੀ ਬੈਠਾ ਸੀ। ਲੰਘੇ ਕੱਲ੍ਹ ਆਹ ਵੀ ਲਾਂਭਾ ਤਾਰ ਦਿੱਤਾ ਗਿਆ। bibijagirkaur, Parminder Singh Dhindsa ਆਪਣਾ ਸਪਸ਼ਟੀਕਰਨ ਦੇ ਕੇ ਆਉਂਦੇ ਨੇ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੁੰਦੇ ਨੇ ਔਰ ਬਾਹਰ ਆਉਣ ਤੋਂ ਬਾਅਦ ਕੁਝ ਬਿਆਨ ਜਾਰੀ ਹੁੰਦੇ ਨੇ, ਸਪਸ਼ਟੀਕਰਨ ਦੇ ਕੁਝ ਹਿੱਸੇ ਸਾਹਮਣੇ ਆਉਂਦੇ ਨੇ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ bibijagirkaur ਨੇ ਤਾਂ ਇਹੀ ਕਹਿ ਦਿੱਤਾ ਕਿ ਉਹਨਾਂ ਦਾ ਕੋਈ ਮਤਲਬ ਹੀ ਨਹੀਂ ਸੀਗਾ। ਕਹਿੰਦੇ ਮੈਂ ਤਾਂ 14 ਦਿਨਾਂ ਵਾਸਤੇ ਮਹਿਜ਼ ਕੈਬਨਿਟ ਦੇ ਵਿੱਚ ਮੰਤਰੀ ਰਹੀ ਹਾਂ, ਉਸ ਤੋਂ ਬਾਅਦ ਮੈਂ ਆਪਣਾ ਅਸਤੀਫਾ ਦੇ ਦਿੱਤਾ ਸੀਗਾ ਤੇ ਮੇਰਾ ਤਾਂ ਵੱਧ ਕਰਕੇ ਕੋਈ ਮਤਲਬ ਹੀ ਨਹੀਂ ਹੈ। ਕਹਿੰਦੇ ਉਹ ਕੈਬਨਿਟ ਦੇ ਵਿੱਚ ਤਾਂ ਕੋਈ ਇਹੋ ਜਿਹੀ ਗੱਲ ਵੀ ਨਹੀਂ ਹੋਈ ਜਿਹਦਾ ਸਪਸ਼ਟੀਕਰਨ ਮੈਨੂੰ ਦੇਣਾ ਚਾਹੀਦਾ। ਪਰਮਿੰਦਰ ਸਿੰਘ ਢੀਂਡਸਾ ਵੱਖਰੇ ਪੱਧਰ ਦੇ ਉੱਤੇ ਇਸ ਗੱਲ ਦਾ ਵਿਰੋਧ ਕਰ ਰਹੇ ਸੀ ਕਿ ਉਹ ਪੇਸ਼ ਨਹੀਂ ਹੋਣਾ ਚਾਹੁੰਦੇ ਕਿਉਂਕਿ ਉਹਨਾਂ ਦਾ ਇਸ ਮੈਟਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਹ ਵਿਵਾਦ ਖਾਸਾ ਭਖਿਆ ਸੀਗਾ। ਖੈਰ, ਲੰਘੇ ਕੱਲ ਸਪਸ਼ਟੀਕਰਨ ਦੇ ਵਿੱਚ ਕਿੰਨੀ ਕੁ ਜਾਨ ਹੈ, ਸਪਸ਼ਟੀਕਰਨ ਕਿੰਨਾ ਕੁ ਸਹੀ ਮੰਨਿਆ ਜਾ ਸਕਦਾ? bibijagirkaur ਜਿਨ੍ਹਾਂ ਨੇ ਸੁਖਬੀਰ ਬਾਦਲ ਦੀ ਸ਼ਿਕਾਇਤ ਕੀਤੀ ਜਾਂ ਫਿਰ ਬਾਦਲ ਧੜੇ ਦੀ ਸ਼ਿਕਾਇਤ ਕੀਤੀ, ਆਪਣੇ ਸਪਸ਼ਟੀਕਰਨ ਵੇਲੇ ਕਿਉਂ ਪਿੱਛੇ ਹਟਦੇ ਨਜ਼ਰ ਆਏ ਹੈ? ਬਹੁਤ ਸਵਾਲ ਖੜੇ ਹੋ ਰਹੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਤੋਂ ਸਵਾਲ ਕਰਦੇ ਹਾਂ ਕਿ ਆਖਿਰ ਉਹ ਕਿਸ ਤਰ੍ਹਾਂ ਦੇਖਦੇ ਆ ਸਾਰੇ ਸਪਸ਼ਟੀਕਰਨ ਦੇ ਪ੍ਰੋਸੈਸ ਨੂੰ। ਡਾਕਟਰ ਸਾਹਿਬ, ਸਮਾਂ ਦਿੱਤਾ ਪਹਿਲਾਂ ਤਾਂ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
bibijagirkaur ਸਪਸ਼ਟੀਕਰਨ ਦੇ ਆਏ, ਪਰਮਿੰਦਰ ਸਿੰਘ ਢੀਂਡਸਾ ਸਪਸ਼ਟੀਕਰਨ ਦੇ ਆਏ, ਉਹਨਾਂ ਦੇ ਵੱਲੋਂ ਸਾਫ਼ ਕਹਿ ਦਿੱਤਾ ਗਿਆ ਬੀਬੀ ਜੀ ਵੱਲੋਂ ਕਿ ਮੈਂ ਤਾਂ 14 ਦਿਨਾਂ ਵਾਸਤੇ ਮੰਤਰੀ ਸੀਗੀ ਤੇ ਮੇਰਾ ਵੱਧ ਕਰਕੇ ਇਹਦਾ ਕੋਈ ਮਤਲਬ ਹੀ ਨਹੀਂ ਹੈਗਾ। ਉਹ ਸਪਸ਼ਟੀਕਰਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਨੇ ਸਾਫ਼ ਹੀ ਕਹਿ ਮੇਰਾ ਕੋਈ ਮਤਲਬ ਹੀ ਨਹੀਂ ਸੀਗਾ।
ਨਹੀਂ, ਉਹਨਾਂ ਦੀ ਗੱਲ ਸਹੀ ਹੈ। ਉਹ 14 ਦਿਨ ਦੇ ਵੀ ਮੰਤਰੀ ਕਿਉਂ ਬਣੇ? ਜਦੋਂ ਮੈਂ ਬੀਬੀ ਜੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ, ਮੈਂ ਉਹਨਾਂ ਦਾ ਪੂਰਾ ਸਤਿਕਾਰ ਕਰਦਾ। ਸ਼੍ਰੀ ਅਕਾਲ ਤਖਤ ਸਾਹਿਬ ਤੇ ਨਿਮਾਣੇ ਸਿੱਖਾਂ ਵਾਂਗੂ ਪੇਸ਼ ਹੋਣਾ ਬਹੁਤ ਜ਼ਰੂਰੀ ਵੀ ਹੈ ਔਰ ਇਹੀ ਸਾਨੂੰ ਜਿਹੜਾ ਵਾ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਨਤਮਸਤਕ ਹੋ ਕੇ ਆਪਣੇ ਗੁਨਾਹ ਨੂੰ ਕਬੂਲ ਕਰੋ, ਨਹੀਂ ਗੁਨਾਹ ਕੀਤੇ ਤੇ ਜਾ ਕੇ ਸਪਸ਼ਟੀਕਰਨ ਦਿਓ। ਲੇਕਿਨ ਸਵਾਲ ਤਾਂ ਖੜੇ ਨੇ ਬਈ bibijagirkaur, ਜੇ ਮੈਂ 2 ਸਾਲ ਦਾ ਇਹਨਾਂ ਦਾ ਟੈਨਿਊਰ ਕੱਢਦਾ 2022 ਤੋਂ 2024 ਤੱਕ ਦਾ, ਰਹੇ ਤਾਂ ਸ਼੍ਰੋਮਣੀ akalidal 'ਚ ਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਬਲਕਿ 3 ਵਾਰ ਰਹੇ ਨੇ, ਪੰਜਾਬ ਦੇ ਸੈਰ ਸਪਾਟਾ ਮੰਤਰੀ ਵੀ ਰਹੇ ਨੇ, ਹੋਰ ਵੀ ਬੜੇ ਮਹੱਤਵਪੂਰਨ ਵਿਭਾਗਾਂ ਦੇ ਰਹੇ ਨੇ, ਸ਼੍ਰੋਮਣੀ akalidal ਦੀ ਇਸਤਰੀ ਵਿੰਗ ਦੇ ਵੀ ਪ੍ਰਧਾਨ ਰਹੇ ਨੇ। ਤੇ 2 ਸਾਲ ਜੇ ਆਪਾਂ ਪਾਰਟੀ ਤੋਂ ਵੱਖ ਹੋ ਜਾਈਏ 2022 ਤੋਂ 2024 ਤੱਕ, ਤੇ ਗੁਨਾਹਾਂ ਤੋਂ ਵੱਖ ਨਹੀਂ ਹੋ ਸਕਦੇ। ਬੇਅਦਬੀਆਂ, ਗੁਰਮੀਤ ਰਾਮ ਰਹੀਮ ਨਾਲ ਗਲਵੱਕੜੀ ਔਰ ਸਾਂਝ ਤਾਂ ਮੁੱਦੇ ਹੈਗੇ 2015 ਦੇ। 2015 ਤੋਂ 2022 ਤੱਕ 7 ਸਾਲ ਸ਼੍ਰੋਮਣੀ akalidal ਦੇ ਵਿੱਚ ਤੁਸੀਂ ਲਗਾਤਾਰ ਰਹੇ ਹੋ, akalidal ਦੇ ਸੁਖਬੀਰ ਬਾਦਲ ਦੀ ਰਹਿਨੁਮਾਈ 'ਚ ਰਹੇ ਹੋ, ਉਸ ਸੁਖਬੀਰ ਬਾਦਲ ਦੀ ਰਹਿਨੁਮਾਈ 'ਚ ਰਹੇ ਹੋ ਜਿਹਨੂੰ ਸਿੱਖ ਪੰਥ ਦੇ ਸਰਵੋੱਚ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ। ਤੁਸੀਂ ਤਾਂ ਸੁਖਬੀਰ ਬਾਦਲ ਦੀਆਂ ਸ਼ੋਲੇ ਗਾਏ ਨੇ ਲਗਾਤਾਰ 7 ਸਾਲ ਗਾਏ ਨੇ। ਇਹਨੂੰ ਛੱਡੋ, ਤਾਜ਼ਾ ਘਟਨਾਕ੍ਰਮ ਹੈ ਮਾਰਚ ਮਹੀਨੇ ਦਾ, ਜਦੋਂ bibijagirkaur ਵਾਪਸ ਸ਼੍ਰੋਮਣੀ akalidal 'ਚ ਸ਼ਾਮਲ ਹੋਏ ਨੇ ਮਾਰਚ 'ਚ, ਤੇ ਇਹਨਾਂ ਨੇ ਕਿਹਾ ਵਾ ਬਈ ਮੈਂ ਪੁਰਾਣੇ ਜਿੰਨੀਆਂ ਬਿਆਨ ਦਿੱਤੇ ਮੈਂ ਉਹਦੀ ਬਿਨਾਂ ਸ਼ਰਤ ਮਾਫੀ ਮੰਗਦੀ ਹਾਂ। ਤੁਸੀਂ ਉਹ ਮਾਫੀ ਤੁਹਾਨੂੰ ਤਾਂ ਜਾਣਾ ਹੀ ਨਹੀਂ ਚਾਹੀਦਾ ਸੀਗਾ। ਜਦੋਂ ਤੁਹਾਨੂੰ ਹੁਣ ਪਤਾ ਲੱਗ ਰਿਹਾ, ਮਾਰਚ ਤੋਂ ਲੈ ਕੇ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, 5 ਮਹੀਨੇ, 6 ਮਹੀਨੇ, 5 ਮਹੀਨੇ, ਮਤਲਬ 3 ਮਹੀਨੇ ਤਾਂ ਹੋ ਗਏ ਐਜੀਟੇਸ਼ਨ ਕਰਦਿਆਂ, ਜਿਹੜਾ ਵਾ ਅਕਾਲੀ ਸੁਧਾਰ ਲਹਿਰ ਨੂੰ ਚੱਲਦਿਆਂ।
ਤੇ ਤੁਹਾਨੂੰ ਹੁਣ ਪਤਾ ਲੱਗਿਆ ਕਿ ਬਈ ਇਹਨਾਂ ਨੇ ਰਾਮ ਰਹੀਮ ਨਾਲ ਸਾਂਝ ਪਾਈ ਸੀ, ਇਹਨਾਂ ਨੇ ਗੁਨਾਹ ਕੀਤੇ ਸੀ। ਇਸ ਕਰਕੇ ਮੈਂ ਤਾਂ ਇਹ ਸਮਝਦਾ ਕਿ ਸਾਰੇ ਦਸ਼ਮ ਪਾਤਸ਼ਾਹ ਦੀ ਔਲਾਦ ਨੇ ਅਸੀਂ, ਮੈਂ ਵੀ ਉਹਨਾਂ ਦਾ ਹੀ ਵੰਸ਼ ਚੋਂ ਹਾਂ। ਆਪਾਂ ਉਹਨਾਂ ਦੇ ਹੀ ਸਾਰੇ ਜਿਹੜੇ ਆ ਰਹਿਨੁਮਾਈ ਔਰ ਉਹਨਾਂ ਦੇ ਹੀ ਫਲਸਫੇ ਨਾਲ ਚੱਲ ਰਹੇ ਹਾਂ। ਇਹ ਉਹਨਾਂ ਦੇ ਹੀ ਆਸ਼ੀਰਵਾਦ ਨਾਲ ਆ, ਸਾਰੇ ਉਹਨਾਂ ਦੀ ਵੰਸ਼ਜ ਹੈ, ਸ੍ਰਿਸ਼ਟੀ ਉਹਨਾਂ ਦੀ ਵੰਸ਼ਜ ਹੈ। ਕਹਿ ਕੇ ਗਏ ਸੀਗੇ, ਕਿੱਡਾ ਵੱਡਾ ਅਲਫਾਜ਼ ਮੈਂ ਬੈਠਾ ਸੋਚਦਾ ਪਿਆ ਸੀ ਜਦੋਂ ਤੁਸੀਂ ਬੀਬੀ ਜਗੀਰ ਕੌਰ ਬਾਰੇ ਗੱਲ ਕਰਦੇ ਪਏ ਸੀ ਕਿ ਪੰਥ ਵਸੇ ਮੈਂ ਉਜੜਾਂ, ਇਹ ਕਹਿ ਕੇ ਗਏ ਸੀ। ਔਰ ਉਸ ਦਸਮ ਪਿਤਾ ਕਲਗੀਧਰ ਬਾਦਸ਼ਾਹ ਨੇ ਆਪਣਾ ਸਾਰਾ ਕੁਝ ਉਜਾੜਤਾ, ਪੰਥ ਵਸਾਤਾ। ਅਸੀਂ ਕੀ ਕੀਤਾ? ਅਸੀਂ ਕੁਰਸੀ ਬਚਾ ਲਈ, ਪੰਥ ਉਜਾੜਤਾ। ਅਸੀਂ ਆਪਣੀ ਕੁਰਸੀ, ਇਹ ਤੁਸੀਂ ਨਾਲ ਫਿਰ ਤੁਸੀਂ ਉਦਾਹਰਨਾਂ ਦਿਓ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਦੱਸੇ ਰਸਤੇ ਤੇ ਚੱਲਣ ਵਾਲੇ ਹਾਂ। ਤੁਸੀਂ ਆਪਣੀ ਕੁਰਸੀਆਂ ਦੀ ਖਾਤਰ ਪੰਥ ਨੂੰ ਕਿੱਥੇ ਲਿਆ ਕੇ ਖੜ੍ਹਾ ਕਰਤਾ। ਇਹ ਸਿਰਫ ਕੁਰਸੀਆਂ ਬਚਾਉਣ ਦੀ ਖਾਤਰ ਹੈ ਨਾ ਕਿ ਮੈਂ ਸੀਟ ਜਿੱਤ ਜਾਵਾਂ, ਮੈਂ ਰਾਮ ਰਹੀਮ ਨਾਲ ਗਲਵੱਕੜੀ ਪਾ ਲਾਂ, ਮੈਨੂੰ ਮਾਲਵੇ 'ਚੋਂ ਵੋਟ ਪੈ ਜੇ, ਬੀਬੀ ਹਰਸਿਮਰਤ ਕੌਰ ਕਿਸੇ ਤਰੀਕੇ ਜਿੱਤ ਜੇ, ਬੀਬੀ ਜਗੀਰ ਕੌਰ ਮੈਂ ਕਿਸੇ ਤਰੀਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣ ਜਾਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਕੁਰਸੀ ਦੀਆਂ ਖੇਡ ਹੈ। ਠੀਕ ਹੈ, ਮੇਰੀ ਆਪਣੀ ਸੋਚ ਹੈ ਕਿ akalidal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਥ ਦਾ ਨੁਕਸਾਨ ਕੀਤਾ। ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ, ਗਿਆਨੀ ਰਘੁਵੀਰ ਸਿੰਘ ਹੋਰਾਂ ਨੇ ਵੀ ਕਿਹਾ ਕਿ ਬਹੁਤ ਨੁਕਸਾਨ ਹੋਇਆ। ਤੁਸੀਂ ਯਾਰ ਦੇਖੋ, ਮੈਂ ਕੱਲ੍ਹ ਪਰਸੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਪਟਨਾ ਸਾਹਿਬ ਦੀ ਸੀ, ਅਤੇ ਰਾਗੀ ਸਾਹਿਬ ਜਿਹੜੇ ਨੇ ਉਹ ਕੀਰਤਨ ਕਰ ਰਹੇ ਸੀ ਅਤੇ ਕਿਤੇ ਉੱਥੇ BJP ਦੇ ਪ੍ਰਧਾਨ JP Nadda ਹੋਰਾਂ ਨੇ ਆਉਣਾ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਅਤੇ ਉਹ ਪੱਤਰਕਾਰ ਨਾ ਮੋਬਾਈਲ ਲੈ ਲੈ ਕੇ ਰਾਗੀ ਸਿੰਘਾਂ ਦੇ ਉੱਤੇ ਚੜ੍ਹਦੇ ਆਉਣ ਅਤੇ ਰਾਗੀ ਸਿੰਘਾਂ ਨੇ ਹੱਥ ਨਾਲ ਦੋ ਤਿੰਨ ਵਾਰੀ ਉਹਨਾਂ ਨੂੰ ਝਟਕਾ ਮਾਰਿਆ। ਇਹ ਮਰਿਆਦਾ ਭੰਗ ਨਹੀਂ ਹੁੰਦੀ? ਆਪਾਂ ਲਿਆ ਕੇ ਕਿੱਥੇ ਖੜ੍ਹਾ ਕਰਤਾ ਯਾਰ, ਕਿੱਥੇ ਖੜ੍ਹਾ ਕਰਤਾ? ਸ਼੍ਰੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਹੈ ਔਰ ਉੱਥੇ ਧੱਕਾ ਮੁੱਕੀ ਹੋ ਰਹੀ ਹੈ ਯਾਰ, ਕਿੱਥੇ ਲਿਆ ਕੇ ਖੜ੍ਹਾ ਕਰ ਛੱਡਿਆ, ਕਿੱਥੇ ਲਿਆ ਕੇ ਖੜ੍ਹਾ ਕਰ ਛੱਡਿਆ ਕਿ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਮੁੰਡਾ ਟੱਪ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਚਲਾ ਗਿਆ। ਅੱਜ ਤੱਕ ਕਿਸੇ ਨੇ ਪੁੱਛਿਆ ਵੀ ਉਹ ਕੌਣ ਸੀ, ਕਿੱਥੋਂ ਆਇਆ ਸੀ, ਉਹਦਾ ਐਡਰੈਸ ਕੀ ਹੈ, ਅਤਾ ਕੀ ਹੈ, ਪਤਾ ਕੀ ਹੈ? ਕਿਸੇ ਨੂੰ ਪਤਾ ਕੁਛ? ਜੇ ਇੱਕ ਵੀ ਬੰਦਾ ਜਿਹਨੂੰ ਉਹਦਾ ਪਤਾ ਉਹ ਮੇਰੇ ਨਾਲ ਗੱਲ ਕਰ ਲਵੇ। ਕਿੱਡਾ ਵੱਡਾ ਸਵਾਲ ਹੈ ਯਾਰ, ਸ਼੍ਰੀ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ 'ਚ ਪਹੁੰਚ ਕੇ ਅੰਦਰ ਅਤੇ ਜੰਪ ਮਾਰ ਕੇ ਅੰਦਰ ਜਾਂਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ, ਉਹ ਬੰਦੇ ਦਾ ਅੱਜ ਤੱਕ ਪਤਾ ਲੱਗਿਆ ਕੌਣ?
ਉਹਨੂੰ ਮੌਕੇ ਤੇ ਹੀ ਮਾਰ ਦਿੱਤਾ।
ਮੌਕੇ 'ਤੇ ਮਾਰਤਾ। ਫਿਰ ਵੀ ਹਿੰਦੁਸਤਾਨ 'ਚ ਸਰਕਾਰ ਹੈ, ਏਜੰਸੀਆਂ ਵਾ, ਸ਼ਨਾਖਤ ਆਪਣੀ ਸੂਬੇ 'ਚ ਸਰਕਾਰ ਹੈ, ਕਿਸੇ ਨੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੈ? 250 ਕੇਸ ਬੇਅਦਬੀਆਂ ਦਾ ਹੋ ਗਿਆ।
ਕਿਸੇ ਨੂੰ ਦਰਦ ਹੈਗਾ? ਕੋਈ ਦਿਮਾਗ ਹੈਗਾ? ਸਿਰਫ ਤੇ ਸਿਰਫ ਕੁਰਸੀ ਲਈ ਆਪਾਂ ਇੱਕ ਦੂਜੇ ਦੀ ਖਿੱਚਤਾਣ ਕਰਦੇ ਹਾਂ। ਔਰ ਮੈਂ ਤਾਂ ਇਹ ਕਹਿਣਾ ਕਿ ਯਾਰ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਨੇ ਪੰਥ ਨੂੰ ਇਸ ਕਰਕੇ ਨਹੀਂ ਸਿਰਜਿਆ ਉਹਨਾਂ ਨੇ ਇਸ ਕਰਕੇ ਸਿਰਜਿਆ ਕਿ ਜ਼ੁਲਮ, ਤਾਕਤ ਔਰ ਜ਼ਬਰ ਤੇ ਰਹਿਬਰ, ਇਹਦੇ ਫਲਸਫੇ ਤੇ ਚੱਲਣਾ। ਤੇ ਇੱਥੇ ਕਿਹੜਾ, ਮੈਨੂੰ ਤਾਂ ਇਹ ਨਹੀਂ ਪਤਾ ਚੱਲਦਾ ਯਾਰ, ਮਤਲਬ ਮੈਂ ਤਾਂ bibijagirkaur ਦਾ ਮੈਂ ਖਿਲਾਫ ਨਹੀਂ ਬੋਲ ਰਿਹਾ, ਲੇਕਿਨ ਗੱਲ ਇਹ ਕਰ ਰਿਹਾ ਕਿ ਜਿਹੜਾ ਕੰਮ ਤੁਸੀਂ ਅੱਜ 9 ਸਾਲਾਂ ਬਾਅਦ ਕਰ ਰਹੇ ਹੋ, ਇਹ 2015 'ਚ ਕਿਉਂ ਨਹੀਂ ਕੀਤੇ? 2016 'ਚ ਕਿਉਂ ਨਹੀਂ ਕੀਤੇ? ਕਹਿ ਦਿੰਦੇ ਯਾਰ ਮੈਂ ਨਹੀਂ ਇਸ ਰੋਟੀ ਬੇਟੀ ਸਾਂਝੀ ਕਰਦੀ ਇਹੋ ਜਿਹੇ ਬੰਦਿਆਂ ਨਾਲ ਜਿਨ੍ਹਾਂ ਨੇ ਰਾਮ ਰਹੀਮ ਦੇ ਕੇਸ ਵਾਪਸ ਲਿੱਤੇ ਆ। ਰਾਮ ਰਹੀਮ ਦਾ ਕੇਸ ਵਾਪਸ ਤਾਂ ਹੋਇਆ ਨਾ 2012 'ਚ ਹੋਇਆ ਨਾ, ਤੇ ਉਸ ਤੋਂ ਬਾਅਦ ਜਿਹੜੀ ਸਰਕਾਰ ਬਣੀ ਆ ਉਹਦੇ 'ਚ bibijagirkaur 16 ਦਿਨ ਦੀ ਮੰਤਰੀ ਬਣੀ ਆ। ਸਵਾਲ ਤਾਂ ਇੰਨਾ ਜਿਹਾ, ਕਿਉਂ ਬਣੀ ਆ? ਠੀਕ ਹੈ ਨਾ, ਮੇਰਾ ਕੋਈ ਨਿੱਜੀ ਨਹੀਂ ਹੈ, ਲੇਕਿਨ ਜੋ ਮੈਂ ਪ੍ਰਿੰਸੀਪਲ ਸਿਧਾਂਤ ਸਮਝਦਾ, ਸਿਧਾਂਤਾਂ ਦੇ ਹਿਸਾਬ ਨਾਲ ਉਸ ਸਰਕਾਰ ਦਾ ਹਿੱਸਾ ਬਣਨਾ ਹੀ ਨਹੀਂ ਚਾਹੀਦਾ ਸੀ, ਉਸ ਪਾਰਟੀ ਦਾ ਹਿੱਸਾ ਬਣਨਾ ਹੀ ਨਹੀਂ ਚਾਹੀਦਾ ਸੀ। ਖੜ੍ਹੇ ਹੋ ਕੇ ਕਹਿੰਦੀ ਕਿ ਮੈਂ ਇਸ ਦੇ ਖਿਲਾਫ ਹਾਂ, 9 ਸਾਲ ਬਾਅਦ ਆ ਕੇ ਤੁਸੀਂ ਖਿਲਾਫ ਹੋ ਜਾਓ, ਉਹ ਨਹੀਂ ਮੈਂ
ਤੁਸੀਂ ਡਾਕਟਰ ਸਾਹਿਬ ਇਹ ਗੱਲ ਜ਼ਰੂਰ ਚੱਕੀ, ਅਸੀਂ ਵੀ ਇਹ ਚੱਕੀ ਸੀ bibijagirkaur, ਪਰ ਇਸ ਮਾਮਲੇ ਨੂੰ ਲੈ ਕੇ ਨਾ ਅੱਜ ਸਵੇਰੇ ਹੀ ਸਾਡੀ ਗੱਲ ਹੋਈ bibijagirkaur ਨਾਲ, ਤੇ ਉਹਨਾਂ ਨੇ ਨਾ ਇੱਕ ਬੜੀ ਵਧੀਆ ਗੱਲ ਕਹੀ ਤੇ ਮੈਂ ਤੁਹਾਨੂੰ ਦੱਸਣਾ ਵੀ ਚਾਹਾਂਗਾ ਤੇ ਤੁਹਾਡਾ ਆਨਸਰ ਵੀ ਉੱਤੇ ਚਾਹਾਂਗਾ। bibijagirkaur ਕਹਿੰਦੇ ਕਿ ਤੁਹਾਡੇ ਵਰਗੇ ਪੱਤਰਕਾਰ ਇਹ ਪੁੱਛਦੇ ਨੇ ਕਿ ਤੁਸੀਂ ਆਪਣੇ ਉਸ ਪੁਰਾਣੇ ਟਾਈਮ ਦੇ ਉੱਤੇ ਕਿਉਂ ਆਵਾਜ਼ ਨਹੀਂ ਚੁੱਕੀ? ਕਹਿੰਦੇ ਤੁਹਾਨੂੰ ਦੱਸ ਕੇ ਥੋੜ੍ਹਾ ਨਾ ਚੱਕਣੀ ਸੀ, ਮੀਡੀਆ ਸਾਹਮਣੇ ਆ ਕੇ ਥੋੜ੍ਹਾ ਨਾ ਚੱਕਣੀ ਸੀ, ਅੰਦਰ ਖਾਤੇ ਕਹਿੰਦੇ ਅਸੀਂ ਬਹੁਤ ਆਵਾਜ਼ ਚੱਕੀ ਹੈ, ਤਾਂ ਹੀ ਕਰਕੇ ਤੁਸੀਂ ਕਹਿੰਦੇ ਸਾਨੂੰ ਕੱਢਿਆ ਗਿਆ ਪਾਰਟੀ ਚੋਂ ਬਾਹਰ।
ਨਹੀਂ, ਕਦੋਂ ਕੱਢਿਆ ਗਿਆ? 2022 ਚ ਕੱਢਿਆ ਨਾ, ਤੇ ਮੈਂ ਗੱਲ ਕਰਦਾ 2015 ਦੀ, ਮੈਂ ਤਾਂ 7 ਸਾਲ ਦੀ ਗੱਲ ਕਰਦਾ।
ਉਹ ਜ਼ਿਕਰ ਕਰਦੇ 2022 ਦਾ ਤੇ ਇਹੀ ਤਾਂ ਮਸਲਾ ਸਰ।
ਬਈ ਤੁਸੀਂ ਮੈਨੂੰ ਇੱਕ ਬੰਦਾ ਦੱਸ ਦਿਓ ਜਿਹਦੀ 7 ਸਾਲਾਂ 'ਚ ਪਾਰਟੀ 'ਚ ਆਵਾਜ਼ ਨਾ ਸੁਣੀ ਗਈ ਹੋਵੇ ਤੇ ਉਹ 7 ਸਾਲਾਂ ਬਾਅਦ ਆ ਕੇ ਕਹੇ ਜੀ ਮੈਂ ਹੁਣ ਆਵਾਜ਼ ਕੱਢੂੰਗਾ। ਇੱਦਾਂ ਨਹੀਂ ਹੁੰਦਾ। ਫਿਰ 2024 'ਚ ਬਿਨਾਂ ਸ਼ਰਤ ਮਾਫੀ ਮੰਗੀ ਸੁਖਬੀਰ ਤੋਂ, ਆਫੀਸ਼ੀਅਲੀ ਸਟੇਟਮੈਂਟ ਹੈ, ਸਭ ਕੁਛ ਹੈਗਾ, ਖਬਰਾਂ ਛਪੀਆਂ, ਫਿਰ ਉਹ ਕਿਉਂ ਮਾਫੀ ਮੰਗੀ? ਉਹਦਾ ਜਵਾਬ ਵੀ ਤਾਂ ਦੇਣਾ ਪੈਣਾ ਨਾ। ਯਾਰ ਇਹ ਅਸਲ 'ਚ ਨਾ ਸਾਰਾ ਸਿੱਖ ਕੌਮ ਨੂੰ ਭੰਬਲ ਭੂਸੇ 'ਚ ਪਾਇਆ ਹੋਇਆ ਇਹਨਾਂ ਨੇ। ਲੋਕਾਂ ਦਾ ਇੰਨੇ ਹਤਾਸ਼ ਤੇ ਨਿਰਾਸ਼ ਹੋਏ ਪਏ। ਮੈਂ ਤਾਂ ਕਈ ਵਾਰ ਸੋਚਦਾ ਯਾਰ, ਤੁਸੀਂ ਉਸ ਕੁਰਬਾਨੀਆਂ ਨੂੰ ਯਾਦ ਕਰੋ ਯਾਰ, ਕੁਰਬਾਨੀਆਂ ਨੂੰ ਯਾਦ ਕਰੋ। ਬਈ ਤੁਸੀਂ ਇਹ ਦੇਖੋ ਬਈ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਕੱਲ੍ਹ ਪਰਸੋਂ ਮੈਂ ਨਾ ਇੱਕ ਕਿਤਾਬ ਬੁੱਕ ਪੜ੍ਹ ਰਿਹਾ ਸੀ, ਉਹਨਾਂ ਦੇ 4 ਸਾਹਿਬਜ਼ਾਦੇ ਸ਼ਹੀਦ ਹੋ ਗਏ ਤੇ ਜਿੰਨੇ ਸ਼ਹੀਦ ਕੀਤੇ ਔਰੰਗਜ਼ੇਬ ਨੇ, ਉਹਨਾਂ ਨੇ ਉਹਦੇ ਮੁੰਡੇ ਬਹਾਦਰ ਸ਼ਾਹ ਜ਼ਫਰ ਨੂੰ ਕੁਰਸੀ 'ਤੇ ਬਿਠਾਇਆ। ਕਦੀ ਇੱਦਾਂ ਦੀ ਐਗਜ਼ਾਮਪਲ ਇੱਕ ਦੱਸ ਦਿਓ, ਬੰਦਾ ਕਵੇ ਯਾਰ ਮੇਰੇ ਮੁੰਡੇ ਨੂੰ ਚੰਡ ਮਾਰੀ, ਮੈਂ ਤੇਰੇ ਮੁੰਡੇ ਦਾ ਸਿਰ ਪਾੜਨ ਚੱਲ ਜਾਂਦੇ ਲੋਕੀ ਘਰ।
ਜਿਹੜੇ ਔਰੰਗਜ਼ੇਬ ਨੇ ਚਾਰ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ, ਨੀਹਾਂ 'ਚ ਚਿਣਵਾਇਆ, ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦਾ ਬਦਲਾ ਉਹਦੇ ਮੁੰਡੇ ਦੇ ਕੋਲੋਂ ਨਹੀਂ ਲਿੱਤਾ, ਉਹਦੇ ਮੁੰਡੇ ਨੂੰ ਉਲਟਾ ਔਰੰਗਜ਼ੇਬ ਦੀ ਗੱਦੀ 'ਤੇ ਬਿਠਾਇਆ ਤੇ ਉਹਦੀ ਮਦਦ ਕੀਤੀ। ਕਿੰਨੇ ਰਹਿਬਰ ਹੈ ਯਾਰ ਤੁਸੀਂ। ਆਪਾਂ ਦੇਖੋ ਕਿੱਥੋਂ ਯਾਰ ਕੋਈ ਸੋਚ ਸਕਦਾ ਇੱਦਾਂ ਦੀਆਂ ਐਗਜ਼ਾਮਪਲਾਂ ਹੋ ਸਕਦੀਆਂ? ਤੇ ਆਪਾਂ ਲੋਕਾਂ, ਆਪਾਂ ਸਿੱਖ ਕੌਮ ਨੂੰ ਉਲਝਾਇਆ ਪਿਆ ਇੱਧਰੋਂ ਉੱਧਰ। ਕੁਛ ਸੱਚ ਬੋਲੋ, ਸੱਚ ਬੋਲੋ, ਉਸ ਮਹਾਰਾਜ ਤੋਂ ਡਰੋ ਜਿਨੇ ਆਪਣੇ ਸੱਚ ਦੇ ਲਈ, ਆਪਣੇ ਧਰਮ ਦੇ ਲਈ, ਆਪਣੇ ਅਸੂਲਾਂ ਦੀ ਖਾਤਰ ਸਾਰੀ ਆਪਣੀ ਜਿਹੜਾ ਪਰਿਵਾਰ ਵਾਰਤਾ। ਉਹਨਾਂ ਕੋਲੋਂ ਸਿੱਖੋ ਜੀਵਨੀ 'ਚ ਯਾਰ, ਸੱਚ ਦੇ ਸਿਧਾਂਤਾਂ 'ਤੇ ਚੱਲੋ, ਸਿੱਖੀ ਦੇ ਸਿਧਾਂਤਾਂ 'ਤੇ ਚੱਲੋ ਜਿਹੜੇ ਤੁਹਾਨੂੰ ਦਿੱਤੇ ਹੋਏ ਗੁਰੂ ਮਹਾਰਾਜ ਨੇ। ਆਪਾਂ ਗੱਲ ਕੀ ਕਰਦੇ ਆ? ਮੈਂ ਤੁਹਾਨੂੰ ਦੱਸ ਕੇ ਕਰਨੀ ਸੀ ਯਾਰ, ਨਾ ਦੱਸ ਕੇ ਕਰੋ, ਸਾਡੇ ਵਰਗੇ ਪੱਤਰਕਾਰਾਂ ਨੂੰ ਨਾ ਦੱਸ ਕੇ ਕਰੋ, ਲੇਕਿਨ ਇਹ ਤਾਂ ਦੱਸ ਦਿਓ 2 ਆ 3 ਮਹੀਨੇ ਪਹਿਲਾਂ ਮਾਰਚ ਮਹੀਨੇ 'ਚ ਬਿਨਾਂ ਸ਼ਰਤ ਮਾਫੀ ਕਿਉਂ ਮੰਗੀ ਸੀ? ਮੈਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਪੀਲ ਕਰਾਂਗਾ, ਜਥੇਦਾਰ ਸਿੰਘ ਸਾਹਿਬਾਨ ਅਪੀਲ ਕਰ ਸਕਦੇ ਆ ਨਾ ਕਿ ਇਹਨਾਂ ਦੇ ਸਪਸ਼ਟੀਕਰਨ ਮੰਗੋ ਬਈ ਤੁਸੀਂ 15 ਤੋਂ 22 ਤੱਕ ਆਪਣੀ ਜ਼ੁਬਾਨ ਬੰਦ ਕੀਤੀ, ਕਿਉਂ ਕੀਤੀ? ਜੇ ਤੁਸੀਂ ਜ਼ੁਬਾਨ ਬੰਦ ਕੀਤੀ, ਤੁਸੀਂ ਮੰਤਰੀ ਵੀ ਬਣੇ, ਕਿਉਂ ਬਣੇ? ਜ਼ੁਬਾਨ ਬੰਦ ਕੀਤੀ, ਕਿਉਂ ਕੀਤੀ? ਤੁਸੀਂ akalidal ਦੇ ਜਿਹੜਾ ਵਾ ਯਾਰ, ਜ਼ਿਆਦਾ ਦੂਰ ਕੀ ਜਾਣਾ ਮੈਂ, ਆ ਜਲੰਧਰ ਦੀ ਜਿਹੜੀ ਵੈਸਟ ਦੀ ਬਾਈ ਇਲੈਕਸ਼ਨ ਹੋਈ ਹੈ, ਇਹ 'ਚ ਜਿਹੜੀ ਟਿਕਟ ਦਿੱਤੀ ਗਈ ਹੈ bibijagirkaur ਨੇ sukhbirbadal ਤੋਂ ਲੈ ਕੇ ਦਿੱਤੀ ਹੈ ਇਹਨੂੰ। ਜਿਹੜੀ ਆ ਜਲੰਧਰ ਬਾਈ ਇਲੈਕਸ਼ਨ 'ਚ ਨੂੰ ਸੀਟ ਮਿਲੀ ਹੈ akalidal ਦੀ, ਤੇ bibijagirkaur ਨੇ ਤਾਂ ਲੈ ਕੇ ਦਿੱਤੀ ਹੈ। ਫਿਰ ਕਹਿੰਦੇ ਮੈਂ ਯਾਰ ਮੈਂ ਤਾਂ ਆਵਾਜ਼ ਚੱਕਦੀ ਸੀ, ਮੇਰੀ ਗੱਲ ਨਹੀਂ ਸੁਣੀ। ਮੈਂ ਤਾਂ ਹੁਣ ਤਾਜ਼ੀ ਗੱਲ ਦੱਸਦਾ, ਇਹ ਤਾਂ ਇਸੇ ਬਾਈ ਇਲੈਕਸ਼ਨ ਦੇ ਵਿੱਚ ਦਰਾਰ ਪਈ ਹੈ ਤੇ ਉਹਨਾਂ ਦੇ ਰਸਤੇ ਅਲੱਗ-ਅਲੱਗ ਹੋਏ ਆ, ਤੇ akalidal ਨੇ ਕਿਹਾ ਵੀ ਇਹ bibijagirkaur ਦੀ ਦਵਾਈ ਟਿਕਟ ਹੈ, ਇਹ ਤੋਂ ਹੱਥ ਪਿੱਛੇ ਖਿੱਚ ਲਓ। ਇਹ ਤਾਜ਼ੀ ਟਿਕਟ ਤਾਂ ਹੁਣ ਦਿੱਤੀ ਸੁਖਬੀਰ ਨੇ ਇਹਨਾਂ ਦੇ ਕਹੇ ਤੇ। ਸੋ ਮੈਂ ਤਾਂ ਕਹਿੰਦਾ ਝੂਠ ਨਾ ਬੋਲੋ, ਝੂਠ ਬੋਲਣਾ ਵੀ ਹੈ ਤੇ ਇੱਕ ਵਾਰ ਅੱਖਾਂ ਬੰਦ ਕਰਕੇ ਉਸ ਸਹਿਜ ਭਾਅ ਨਾਲ ਸੋਚੋ ਕਿ ਮੈਂ ਜਵਾਬ ਦੇ ਇੱਥੇ ਤਾਂ ਹਾਂ ਹੀ ਹਾਂ ਗਿਆਨੀ ਰਘਬੀਰ ਸਿੰਘ ਜੀ, ਮੈਂ ਦਸਵੇਂ ਪਾਤਸ਼ਾਹ ਦੀ ਕਚਹਿਰੀ ਉੱਪਰ ਵੀ ਲੱਗਣੀ ਆ, ਉੱਥੇ ਵੀ ਲੱਗਣੀ ਆ, ਤੇ ਉਹ ਇੱਥੇ ਤਾਂ ਤੁਹਾਨੂੰ ਹੋ ਜਾਏਗਾ, ਲੇਕਿਨ ਉੱਥੇ ਜਾ ਕੇ ਤਾਂ ਜਵਾਬ ਜਿਹੜਾ ਲਿਖਿਆ ਪਿਆ, ਸਜ਼ਾ ਹੀ ਲਿਖੀ ਹੁੰਦੀ ਹੈ ਉੱਥੇ। ਉੱਥੇ ਪਤਾ ਸੱਚ ਉਸ ਪਰਮਾਤਮਾ ਨੂੰ ਪਤਾ। ਤੇ ਮੈਂ ਤਾਂ ਇਹ ਗੱਲ ਕਰਦਾ ਕਿ bibijagirkaur ਬੜੇ ਨਾਮਵਰ ਸ਼ਖਸੀਅਤ ਰਹੇ ਨੇ, ਸਿੱਖ ਪੰਥ ਦੇ ਲਈ ਬੜਾ ਕੰਮ ਕੀਤਾ, ਲੇਕਿਨ ਇਹ ਵਕਤ ਬੜੀ ਸੰਕਟ ਦੀ ਘੜੀ ਆ, ਬਹੁਤ ਸੰਕਟ ਦੀ ਘੜੀ ਆ, ਕਿਉਂਕਿ ਜਿਹੜੇ ਸਿੱਖ ਕੌਮ ਅੰਦਰੂਨੀ ਤੌਰ 'ਤੇ ਤਾਂ ਚਲੋ ਜਿਹੜੀਆਂ ਤੁਹਾਡੇ ਚੱਲ ਰਹੇ ਆ ਹਮਲੇ ਉਹ ਤਾਂ ਹੋ ਰਹੇ, ਜਿਹੜੇ ਬਾਹਰੀ ਹਮਲੇ ਹੋ ਰਹੇ ਆ ਉਹਨਾਂ ਨਾਲ ਬਹੁਤ ਕਮਜ਼ੋਰ ਹੋ ਰਹੀ ਆ।
ਤੁਸੀਂ ਇਸ ਗੱਲ ਨੂੰ ਮੈਂ ਤੁਹਾਨੂੰ ਦੱਸਦਾ ਪਿਆ ਕਿ ਦੇਖੋ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਹੋ ਗਈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਹੋ ਗਈ, ਨੰਦੇੜ ਸਾਹਿਬ, ਪਟਨਾ ਸਾਹਿਬ, ਸਭ J&K ਵੱਖਰੇ ਚੱਲਦੇ ਪਏ ਨੇ। ਕਿੱਥੇ ਤੱਕ ਸੁੱਕੜ ਕੇ ਰਹਿ ਗਏ ਆਪਾਂ? ਪੰਜਾਬ ਤੱਕ। ਇਹਨੂੰ ਤਾਂ ਬਚਾ ਲਓ, ਇਹਨੂੰ ਤਾਂ ਬਚਾ ਲਓ, ਨਹੀਂ ਤਾਂ ਅਦਰਵਾਈਜ਼ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਲੱਗ ਹੋਣੀਆਂ ਹੀ ਨਹੀਂ ਚਾਹੀਦੀਆਂ ਕੋਈ। ਇਹਨੂੰ ਤਾਂ ਬਚਾਉਣ ਦੀ ਲੋੜ ਹੈ, ਲੇਕਿਨ ਬਚੋਗੇ ਤਦ ਨਾ ਜੇ ਤੁਸੀਂ ਆਪਣੀਆਂ ਇੱਕ ਦੂਜੇ ਦੀਆਂ ਕੁਰਸੀਆਂ ਟੰਗ ਖਚਾਈ, ਇੱਧਰ ਉੱਧਰ ਰੋਲੇ ਰੱਪੇ ਚੋਂ ਬਾਹਰ ਆਓਗੇ।
ਡਾਕਟਰ ਸਾਹਿਬ, ਤੁਸੀਂ ਇਹ ਸਾਰਾ ਸਮੀਕਰਨ ਦੇਖਿਆ, ਜਿਵੇਂ ਤੁਸੀਂ ਹੁਣ ਐਕਸਪਲੇਨ ਕਰਦੇ ਪਏ ਸੀਗੇ, ਮਤਲਬ 12 ਤੋਂ ਬਾਅਦ 15 ਹੋਈ, ਸਾਰਾ ਕੁਝ ਹੋਇਆ, ਹੁਣ ਤੱਕ ਆਉਂਦੇ ਆਉਂਦੇ 24 ਤੱਕ ਆਉਂਦੇ ਆਉਂਦੇ, ਪਰ ਇਸ ਦੇ ਬਾਵਜੂਦ ਉਦੋਂ ਤੱਕ ਜੇ ਬੀਬੀ ਜਗੀਰ ਕੌਰ ਜਾਂ ਬਾਕੀ ਬਾਗੀ ਧੜਾ ਬਾਦਲ ਪਰਿਵਾਰ ਦੇ ਨਾਲ ਜਾਂ sukhbirbadal ਦੇ ਨਾਲ ਇੱਕਮਿੱਕ ਹੋ ਕੇ ਰਿਹਾ, ਹੁਣ ਇਹੋ ਜਿਹੀ ਕਿਹੜੇ ਸਰਕਮਸਟੈਂਸਸ ਆ ਗਏ ਕਿ ਹੁਣ ਬਗਾਵਤ ਹੀ ਛਿੜ ਗਈ, ਬਾਗੀ ਧੜਾ ਹੀ ਬਣਾ ਦਿੱਤਾ ਗਿਆ?
ਦੇਖੋ, ਇਹ ਕਮਜ਼ੋਰੀ, ਸਿੱਖ ਪੰਥ ਕਮਜ਼ੋਰ ਹੋਇਆ। ਭਾਵੇਂ ਮੈਨੂੰ ਲੋਕ ਇਹਦੇ ਉੱਤੇ ਆਲੋਚਨਾ ਵੀ ਕਰਦੇ ਆ, ਮੈਨੂੰ ਕਰਦੇ ਨੇ, ਮੈਂ ਪਰਵਾਹ ਨਹੀਂ ਕਰਦਾ। ਸਿੱਖ ਪੰਥ ਤੁਸੀਂ ਪੁਰਾਣੇ ਨਾਲੋਂ ਜੇ ਤੁਸੀਂ ਕਿਤੇ ਤੁਲਨਾ ਕਰੋ 66 ਤੇ 66 ਤੋਂ ਬਾਅਦ 66 ਦੇ ਨਾਲ, ਤੇ ਅੱਜ ਬਹੁਤ ਕਮਜ਼ੋਰ ਹੋਇਆ, ਬਹੁਤ ਜ਼ਿਆਦਾ। ਹਾਲਾਂਕਿ 5 ਵਾਰ ਉਸ ਤੋਂ ਬਾਅਦ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਹਕੂਮਤ ਆਈ, ਉਸ ਤੋਂ ਪਹਿਲਾਂ ਬਰਨਾਲਾ ਵੀ ਰਹੇ, ਉਸ ਤੋਂ ਪਹਿਲਾਂ ਜਿਹੜੇ ਮਾਸਟਰ ਗੁਰਨਾਮ ਸਿੰਘ ਹੋਰਾਂ ਦੀ, ਜਸਟਿਸ ਗੁਰਨਾਮ ਸਿੰਘ ਹੋਰਾਂ ਦੀ ਸਰਕਾਰਾਂ ਵੀ ਰਹੀਆਂ। ਲੇਕਿਨ ਗੱਲ ਇਹ ਹੈ ਕਿ ਜਿੰਨੀ ਚੜ੍ਹਦੀ ਕਲਾ ਤੇ ਜਿੰਨੀ ਕੌਮ ਦੀ ਮਜ਼ਬੂਤੀ ਚਾਹੀਦੀ ਸੀ, ਉਨੀ ਹੋਈ ਨਹੀਂ। ਔਰ ਪਿੱਛੇ ਜੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਬੜਾ ਗਰਜ ਕੇ ਕਿਹਾ ਕਿ ਅੱਜ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਦਹਲੀਜ਼ 'ਤੇ ਆ ਗਈ ਹੈ ਜਿੱਥੇ ਇਹਨਾਂ ਨੂੰ DC ਨੂੰ ਮਿਲਣ ਲਈ ਟਾਈਮ ਮੰਗਣਾ, ਟਾਈਮ ਨਹੀਂ ਦੇ ਰਿਹਾ ਡਿਪਟੀ ਕਮਿਸ਼ਨਰ। ਅਤੇ ਇਹ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹਦੀ ਦਹਾੜ ਦੇ ਨਾਲ ਦਿੱਲੀ ਦਾ ਤਖਤ ਹਿਲ ਜਾਂਦਾ ਸੀ। ਦਿੱਲੀ ਦਾ ਤਖਤ ਮਤਲਬ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਡਗਮਗਾ ਜਾਂਦੀ ਸੀ। ਉਹ ਸਮਾਂ, ਪੁਰਾਣਾ ਸਮਾਂ ਤੇ ਅੱਜ ਤੁਲਨਾ ਕਰੋ, ਅੱਜ ਕੌਣ ਸੁਣਦਾ ਪਿਆ? ਕੋਈ ਸੁਣਦਾ ਪਿਆ? ਕੋਈ ਨਹੀਂ ਸੁਣ ਕੇ ਰਾਜੀ। ਦੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਗਲਿਆਂ ਨੇ ਅਲੱਗ ਕਰਾ ਲਈ, ਦਿੱਲੀ ਅਲੱਗ ਕਰਾ ਗਏ ਅਗਲੇ। ਕੌਣ ਅਬ ਤਖਤ ਪਟਨਾ ਸਾਹਿਬ ਹੈ, ਨੰਦੇੜ ਸਾਹਿਬ ਹੈ, ਬੋਰਡ ਸਾਰੇ ਸਰਕਾਰ ਹੀ ਚਲਾ ਰਹੀ ਹੈ। ਔਰ ਹੁਣ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ੍ਹ ਵੀ ਕਿਹਾ ਵਾ, ਮੈਂ ਸੁਣ ਰਿਹਾ ਸੀ ਉਹਨਾਂ ਨੂੰ, ਤੇ ਬਈ ਜਿਹੜੇ ਸਰਕਾਰੀ ਸਾਡੇ ਤਖਤ ਹੈ ਜਾਂ ਹੋਰ ਗੁਰਦੁਆਰਾ ਸਾਹਿਬ ਹੈ, ਇਹਨਾਂ 'ਚ ਮਤਲਬ ਸੌਰੀ, ਜਿਹੜੇ ਗੁਰਦੁਆਰਾ ਸਾਹਿਬ ਹੈ ਜਾਂ ਤਖਤ ਹੈ, ਇਹਨਾਂ 'ਚ ਸਰਕਾਰੀ ਦਖਲਅੰਦਾਜ਼ੀ ਵੱਧ ਗਈ ਹੈ। ਇਹ ਕਿਉਂ ਵਧੀ ਹੈ?
ਇਹਦੇ ਬਾਰੇ ਕਿਸੇ ਨੇ ਵਿਚਾਰ ਕੀਤਾ? ਇਹਦੇ ਬਾਰੇ ਵਿਚਾਰ ਕਰਨ ਦੀ ਲੋੜ ਹੈ। ਇਹ ਕਿਉਂ ਵਧੀ ਹੈ? ਕਿਉਂਕਿ ਅਸੀਂ ਆਪਸ 'ਚ ਲੜ ਪਏ ਹੋਏ ਹਾਂ। ਸਿੱਖ ਕੌਮ ਕਮਜ਼ੋਰ ਹੋ ਗਈ ਆ। ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਤੁਹਾਡੇ ਇਸ ਮੰਚ 'ਤੇ, ਮਾਈਕ 'ਤੇ, ਕਮਜ਼ੋਰ ਹੋ ਗਈ ਆ। ਔਰ ਮੈਂ ਇਹ ਵੀ ਨਹੀਂ ਕਹਿ ਰਿਹਾ, ਮੈਂ ਵੀ ਨਹੀਂ ਕਹਿ ਰਿਹਾ, ਅਲਫਾਜ਼ ਮੇਰੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਜੀ ਨੇ ਵੀ ਇਹ ਕਿਹਾ, ਬਹੁਤ ਨੁਕਸਾਨ ਹੋਇਆ, ਨੁਕਸਾਨ ਹੋਇਆ ਤੇ ਕਮਜ਼ੋਰ ਹੋਏ ਆ, ਇਹਨੂੰ ਮੰਨਣਾ ਪਏਗਾ। ਔਰ ਮੈਨੂੰ ਲੱਗਦਾ ਹੈ ਕਿ ਜੋ ਮੈਂ ਸਮਝਦਾ ਕਿ ਜਦੋਂ ਸ਼੍ਰੋਮਣੀ akalidal ਬਾਦਲ ਦੇ ਵਿੱਚੋਂ ਇਹ ਸਾਰੀਆਂ ਜਿਹੜੀਆਂ ਸ਼ਖਸੀਅਤਾਂ ਇਹਨਾਂ ਨੂੰ ਸਾਈਡ ਲਾਈਨ ਕਰਕੇ ਇੱਕ ਨਵਾਂ ਕਿਤੇ akalidal ਖੜ੍ਹਾ ਹੋਏਗਾ ਤੇ ਪੰਜਾਬ 'ਤੇ ਰਾਜ ਕਰੇਗਾ, ਉਸ ਤੋਂ ਬਾਅਦ ਸਿੱਖ ਕੌਮ ਚੜ੍ਹਦੀ ਕਲਾ 'ਚ ਵਾਪਸ ਆਏਗਾ। ਇਹ ਗੱਲ ਜ਼ਰੂਰ ਆਏਗਾ, ਲੇਕਿਨ ਜਿਨ੍ਹਾਂ ਨੇ ਆਪਣੀਆਂ ਕੁਰਸੀਆਂ ਦੀ ਖਾਤਰ ਪੰਥ ਨਾਲ ਧੋਖਾ ਕੀਤਾ, ਉਹਦੇ ਕਰਕੇ ਕਮਜ਼ੋਰ ਹੋਇਆ। ਤੁਸੀਂ ਡੇਰਿਆਂ ਨਾਲ ਗਲਵੱਕੜੀ ਪਾ ਲਈ, ਸਾਂਝ ਪਾ ਲਈ, ਰਾਮ ਰਹੀਮ ਨਾਲ ਸਾਂਝ ਪਾ ਲਈ, ਸਿੱਖ ਪੰਥ ਕਮਜ਼ੋਰ ਹੋ ਗਿਆ। ਅੰਗ ਬਿਖਾਰ ਬਖਾਰ ਕੇ ਸੁੱਟ ਦਿੱਤੇ ਗਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ। ਇਹ ਛੋਟੀਆਂ ਗੱਲਾਂ ਯਾਰ, ਉਹਦੇ ਨਾਲ ਕਮਜ਼ੋਰੀ ਤਾਂ ਹੋਈ ਹੈ। ਜੇ ਕੋਈ ਸਿੱਖ ਸੰਗਤ ਸੜਕਾਂ 'ਤੇ ਆ ਕੇ ਰੌਲਾ ਪਾਇਆ, ਗੋਲੀਆਂ ਚਲਾ ਕੇ ਸ਼ਹੀਦ ਕੀਤੇ ਗਏ, ਇਹ ਕਮਜ਼ੋਰ ਹੋਈ ਹੈ। ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ 1996 ਦਾ ਉਹਨਾਂ ਦਾ ਜਿਹੜਾ ਵਾ 1992 96, ਹਾਂ, ਕਿੰਨੇ ਸਾਲ ਹੋ ਗਏ ਉਹਨਾਂ ਦੀ ਰਿਪੋਰਟ ਆਇਆ ਬਈ ਇਹਨਾਂ ਦਾ ਫੇਕ ਐਨਕਾਊਂਟਰ ਹੋਇਆ। ਅੱਜ ਦੇਖੋ, ਅੱਜ ਹੋ ਗਏ ਸਾਲ 25 ਤੇ 2 26 27 ਸਾਲ ਹੋ ਗਏ। ਉਹ 27 ਸਾਲ ਦੇ ਵਿੱਚ ਸਰਕਾਰ ਦੀ ਟੇਬਲ 'ਤੇ ਫਾਈਲ ਪਈ ਹੋਈ ਆ, ਉਹ ਫਾਈਲ ਦੇ ਉੱਤੇ ਕੋਈ ਸਾਈਨ ਨਹੀਂ ਕਰਦਾ ਪਿਆ। ਹੁਣ ਦੇਖੋ ਵਿਧਾਨ ਸਭਾ 'ਚ ਰੌਲਾ ਪਿਆ ਬਈ 2.5 ਸਾਲ ਹੋ ਗਏ ਰਾਮ ਰਹੀਮ ਦੇ ਖਿਲਾਫ ਪ੍ਰੋਸੀਕਿਊਸ਼ਨ ਕਰਨ ਲਈ, ਕੇਸ ਚਲਾਉਣ ਲਈ ਸੀਐਮ ਤੋਂ ਇਜਾਜ਼ਤ ਮੰਗੀ ਹੋਈ ਆ ਤੇ ਉਹ ਇਜਾਜ਼ਤ ਨਹੀਂ ਦਿੰਦੇ ਪਏ। ਤੇ ਹੋਰ ਆਪਾਂ ਸਿੱਖ ਪੰਥ ਦੀ ਚੜ੍ਹਦੀ ਕਲਾ ਨੂੰ ਕਿਵੇਂ ਕਹਿ ਸਕਦੇ ਹਾਂ ਕਿ ਸਿੱਖ ਕੌਮ ਚੜ੍ਹਦੀ ਕਲਾ 'ਚ ਆ?
ਡਾਕਟਰ ਸਾਹਿਬ, ਅੰਤ ਵਿੱਚ ਮੈਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ।
ਤੁਹਾਨੂੰ ਲੱਗਦਾ ਹੈ ਕਿ ਰਾਮ ਰਹੀਮ ਦੇ ਕੇਸ ਨੂੰ ਕੋਰਟ ਦੇ ਵਿੱਚ ਫਾਈਲ ਕਰਾਉਣ ਲਈ ਅੱਜ ਫਾਈਲ 2.5 ਸਾਲਾਂ ਤੋਂ ਪੈਂਡਿੰਗ ਪਈ ਹੋਈ ਹੈ, ਟੇਬਲ 'ਤੇ ਪਈ ਹੋਈ ਹੈ। ਹੋਰ ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਆਪਾਂ ਬਈ ਸਿੱਖ ਕੌਮ ਸਟਰੋਂਗ ਹੈਗੀ ਅੱਜ? ਇਹ ਆਪਣੇ ਆਪ 'ਚ ਵਿਸ਼ਲੇਸ਼ਣ ਕਰਨ ਦੀ ਲੋੜ ਹੈ ਚੀਜ਼ਾਂ 'ਤੇ। ਅੱਜ ਵੀ ਗੁਰਦੇਵ ਸਿੰਘ ਕੌਂਕੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ FIR ਨਹੀਂ ਰਜਿਸਟਰ ਹੋਈ ਉਹਨਾਂ ਦੇ ਫੇਕ ਐਨਕਾਊਂਟਰ ਦੇ। ਆਪਾਂ ਕਿੱਥੇ ਖੜ੍ਹੇ ਹਾਂ ਯਾਰ? ਆਪਣੇ ਆਪ ਨੂੰ ਇੱਕ ਵਾਰ ਆਤਮ ਮੰਥਨ ਕਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ। ਮੈਂ ਤਾਂ ਕਹਿੰਦਾ ਬਈ ਸਾਰੇ ਸਕੂਲਾਂ ਕਾਲਜਾਂ 'ਚ ਉਸ ਮਹਾਰਾਜ ਦੀ ਹਿਸਟਰੀ ਨੂੰ ਪੜ੍ਹਾਉਣਾ ਸ਼ੁਰੂ ਕਰੋ ਦੁਬਾਰਾ। ਔਰ ਸਿੱਖ ਕੌਮ ਨੂੰ ਵੀ ਅਪੀਲ ਹੈ, ਮੇਰੀ ਵੀ ਆਪਣੀ ਗੁਜ਼ਾਰਿਸ਼ ਹੋਏਗੀ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਜੀਵਨੀ ਜਿਹੜੀ ਆ, ਹੁਣ ਦਸੰਬਰ ਦਾ ਮਹੀਨਾ ਆਏਗਾ, ਪਹਿਲੇ ਦਿਨ ਤੋਂ ਹਰ ਜਗ੍ਹਾ 'ਤੇ ਦਰਬਾਰ ਸਜਾ ਕੇ ਉਹਨਾਂ ਦੀ ਜੀਵਨੀ ਦੇ ਪੂਰੀ ਡਿਜੀਟਲ ਦਿਖਾਓ, ਉਹਨਾਂ ਨੇ ਲਾਈਫ 'ਚ ਕੀ ਕੀਤਾ, ਕਿੰਨਾ ਉਹਨਾਂ ਨੇ ਸੰਘਰਸ਼ ਕੀਤਾ, ਕਿੰਨੀ ਮੁਗਲਾਂ ਨਾਲ ਲੜਾਈ ਲੜੀ। ਉਹਨਾਂ ਦਾ ਆਪਣੀ ਲੜਾਈ ਥੋੜ੍ਹਾ ਸੀ, ਉਹਨਾਂ ਦੀ ਆਪਣੀ ਲੜਾਈ ਤਾਂ ਸੀਗੀ ਨਹੀਂ ਕੋਈ, ਉਹਨਾਂ ਨੇ ਤਾਂ ਆਪਣੀ ਕੌਮ ਲਈ ਲੜਾਈ ਲੜੀ ਆ, ਆਪਣੀ ਕੌਮ ਨੂੰ ਖੜ੍ਹਾ ਕੀਤਾ ਵੀ ਤੁਸੀਂ ਆਪਣਾ ਧਰਮ ਨਹੀਂ ਬਦਲਣਾ, ਮੁਗਲਾਂ ਦੇ ਅੱਗੇ ਝੁਕਣਾ ਨਹੀਂ ਆ।
ਤੇ ਅੱਜ ਉਹ ਕੌਮ ਜਿਹੜੀ ਹੈ ਆਪਣਾ ਇਨਸਾਫ ਲੈਣ ਲਈ ਭਟਕਦੀ ਪਈ ਹੈ, ਇਸ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ?
ਬਿਲਕੁਲ ਡਾਕਟਰ ਸਾਹਿਬ, ਤੁਸੀਂ ਜਥੇਦਾਰ ਕੌਂਕੇ ਸਾਹਿਬ ਦਾ ਜ਼ਿਕਰ ਕੀਤਾ, ਹੈਰਾਨੀ ਦੀ ਗੱਲ ਹੈ ਜੇ ਜਥੇਦਾਰ ਕੌਂਕੇ ਸਾਹਿਬ ਦਾ ਇਨਸਾਫ ਨਹੀਂ ਮਿਲਦਾ ਤਾਂ ਜਸਵੰਤ ਸਿੰਘ ਖਾਲੜਾ ਨੇ ਤਾਂ ਕੁਝ 25,000 ਲਾਸ਼ਾਂ ਦਾ ਜ਼ਿਕਰ ਕੀਤਾ ਹੋਇਆ, ਕੰਪਾਈਲ ਕੀਤਾ ਹੋਇਆ, ਉਹਦਾ ਤਾਂ ਫਿਰ ਇਨਸਾਫ ਕਿਤੇ
ਇਹੀ ਤਾਂ ਮੈਂ ਕਹਿਣਾ ਪਿਆ ਵਾਂ, ਇਹੀ ਤਾਂ ਮੈਂ ਕਹਿਣਾ ਪਿਆ। ਹੁਣ ਮਹੀਨਾ ਆ ਰਿਹਾ ਸ਼ਹਾਦਤਾਂ ਦਾ, ਔਰ ਖਾਸ ਕਰਕੇ ਸਾਰੇ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਿਸਟਰੀ ਨੂੰ ਪੜ੍ਹਨਗੇ, ਦੇਖਣਗੇ, ਇਨਸਾਫ ਦੀ ਇੱਕ ਅੰਦਰ ਲਹਿਰ ਉੱਠੇਗੀ। ਖੈਰ ਮਤਲਬ ਜੋ ਵੀ ਹੈਗਾ, ਮੈਂ ਤਾਂ ਇਹ ਕਹਿੰਦਾ ਯਾਰ ਜਿਹੜਾ ਸਿਆਸਤ ਨਹੀਂ ਹੋਣੀ ਚਾਹੀਦੀ। ਪੰਥ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਦੇਖੋ ਆਪਣਾ ਆਪ ਉਜੜ ਗਏ, ਠੀਕ ਹੈ ਨਾ, ਪੰਥ ਵਸਾਤਾ, ਠੀਕ ਹੈ ਨਾ, ਪੰਥ ਵਸੇ ਮੈਂ ਉਜੜਾਂ, ਤੁਸੀਂ ਉਲਟਾ ਚਲਾਤਾ, ਤੁਸੀਂ ਆਪਣੀ ਆਪ ਜਿਹੜੇ ਆ ਉਹ ਸੈੱਟ ਹੋ ਗਏ ਅਤੇ ਪੰਥ ਕਮਜ਼ੋਰ ਹੋ ਗਿਆ, ਠੀਕ ਹੈ ਨਾ। ਆਪ ਤੁਸੀਂ ਦੇਖੋ ਕਿੱਡੀਆਂ ਕਿੱਡੀਆਂ ਕੰਪਨੀਆਂ ਦੇ ਮਾਲਕ ਬਣ ਗਏ, ਅਰਬਾਂਪਤੀ ਕਾਰਪੋਰੇਟ ਬਣਾ ਲਏ ਤੁਸੀਂ, ਅਰਬਾਂ ਖਰਬਾਂ ਰੁਪਈਏ ਬਣਾ ਲਏ, ਅਤੇ ਪੰਥ ਕਿੱਥੇ ਖੜ੍ਹਾ ਕਰਤਾ ਲਿਆ ਕੇ। ਜਵਾਬਦੇਹੀ ਤਾਂ ਬਣਦੀ ਹੈ ਨਾ ਯਾਰ।
ਅੱਛਾ ਡਾਕਟਰ ਸਾਹਿਬ, ਅੰਤ ਦੇ ਵਿੱਚ ਨਾ ਹੁਣ ਮੈਂ ਤੁਹਾਡੇ ਤੋਂ ਇੱਕ ਸਵਾਲ ਕਰਨਾ ਚਾਹੁੰਦਾ। ਹੁਣ ਜਿਹੜੇ ਆਹ 17 ਲੀਡਰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੱਦੇ ਗਏ ਸੀਗੇ, ਹੁਣ ਸਵਾਲ ਇਹ ਹੈ ਕਿ ਠੀਕ ਹੈ ਸੁਖਬੀਰ ਸਿੰਘ ਬਾਦਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਜ਼ਾ ਲੱਗਦੀ ਹੈ, ਸੇਵਾ ਲੱਗਦੀ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਿਹਤਰ ਜਾਣਦੇ ਨੇ, ਪਰ ਗੱਲ ਇਹ ਹੈ ਕਿ ਜਿਹੜੇ ਆਹ ਨਾਲ ਇਹਨਾਂ ਦੇ ਕੈਬਨਿਟ ਮਿਨਿਸਟਰ ਸੀਗੇ, ਕੀ ਇਹ ਵੀ ਉਨੀ ਹੀ ਸਜ਼ਾ ਦੇ ਜਾਂ ਸੇਵਾ ਦੇ ਹੱਕਦਾਰ ਹੈਗੇ?
ਬਿਲਕੁਲ, ਜਾਂ ਤਾਂ ਫਿਰ ਵਜ਼ਾਰਤ ਛੱਡ ਦਿੰਦੇ, ਝੰਡੀ ਵਾਲੀ ਗੱਡੀ 'ਚ ਕਿਉਂ ਬੈਠੇ? ਝੰਡੀ ਵਾਲੀ ਗੱਡੀ 'ਚ ਬੈਠਣਾ ਨਹੀਂ ਚਾਹੀਦਾ ਸੀ।
ਔਰ ਉਹ ਵੀ ਕੁਝ ਬੋਲੇ ਵੀ ਨਹੀਂ,
ਬੋਲੇ ਵੀ ਨਹੀਂ, ਨਹੀਂ ਛੱਡ ਦੇਣਾ ਚਾਹੀਦਾ। ਰਿਜ਼ਾਈਨ ਕੀਤਾ ਜੀ, ਛੱਡਤਾ। ਤੁਸੀਂ ਆਹ ਕੀਤਾ ਵਾ ਬਈ ਸਿੱਖ ਸੰਗਤ 'ਤੇ ਗੋਲੀਆਂ ਚਲਾਈਆਂ, ਤੁਸੀਂ ਸੈਣੀ ਡੀਜੀ ਲਾਇਆ। ਹੁਣ ਵੀ ਦੇਖੋ ਯਾਰ, ਮੈਂ ਤਾਂ ਅੱਗੇ ਵੀ ਕਹਿੰਦਾ ਹੁੰਦਾ ਯਾਰ, ਇਹਨਾਂ ਦੇ ਪਤਾ ਨਹੀਂ ਐਡਵਾਈਜ਼ਰ ਕਿਹੜੇ ਨੇ। ਆ ਤੁਹਾਡੇ ਸਾਹਮਣੇ ਹੁਣ ਵੀ ਉਹਨਾਂ ਨੇ ਉਹ ਦਰਬਾਰਾ ਸਿੰਘ ਨੂੰ ਲਾ ਦਿੱਤਾ। ਕਿੰਨਾ ਅਸੀਂ ਦਰਬਾਰਾ ਸਿੰਘ ਦੇ ਬਾਰੇ ਬੋਲੇ ਹਾਂ ਯਾਰ, ਚਿੱਠੀ ਤੋਂ, ਠੀਕ ਹੈ ਨਾ।
ਔਰ ਉਹ ਵੀ ਚਿੱਠੀ ਤੋਂ ਬਾਅਦ ਹੀ ਲਾਇਆ ਉਹਨਾਂ ਨੇ।
ਤੁਸੀਂ ਇਹ ਦੇਖੋ ਭੂੰਦੜ ਦਾ ਸਲਾਹਕਾਰ ਲਾ ਦਿੱਤਾ। ਕਹਿਣ ਦਾ ਮਤਲਬ ਮੇਰਾ ਇਹ ਹੈਗਾ ਕਿ ਮਤਲਬ ਸਾਰਾ ਭੰਬਲ ਭੂਸਾ ਜਿਹਾ ਪਾਇਆ ਹੋਇਆ, ਲੇਕਿਨ ਗੁਨਾਹ ਤਾਂ ਗੁਨਾਹ ਹੈ, ਉਹਦੀ ਸਜ਼ਾ ਤਾਂ ਮਿਲਣੀ ਹੈ, ਇੱਥੇ ਨਹੀਂ ਮਿਲਣੀ, ਉੱਪਰ ਵਾਲੀ ਕਚਹਿਰੀ 'ਚ ਤਾਂ ਮਿਲਣੀ ਹੈ।
ਠੀਕ ਹੈ, ਬਿਲਕੁਲ। ਇਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਗੇੜੇ ਲੱਗ ਰਹੇ ਆ। ਜ਼ਰੂਰ ਉਹਨਾਂ ਕੈਬਨਿਟ ਮਿਨਿਸਟਰਸ ਜਿਹੜੇ ਰਹਿ ਚੁੱਕੇ ਨੇ ਕੈਬਨਿਟ ਮਿਨਿਸਟਰਸ, ਉਹ ਅਕਾਲੀ ਲੀਡਰ ਜਾ ਕੇ ਤੇ ਸਪਸ਼ਟੀਕਰਨ ਸਾਂਝੇ ਕਰ ਰਹੇ ਜਿਨ੍ਹਾਂ ਦਾ ਨਾਮ ਸੂਚੀ ਦੇ ਵਿੱਚ ਹੈਗਾ। ਬੀਬੀ ਜਗੀਰ ਕੌਰ ਬਾਰੇ ਜ਼ਿਕਰ ਕੀਤਾ, ਬਾਕੀ ਲੀਡਰਾਂ ਬਾਰੇ ਜ਼ਿਕਰ ਕੀਤਾ। ਆਉਣ ਦਾ ਸਮਾਂ ਹੋਰ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।